Punjab Youth Vikas Board ਦੇ ਚੇਅਰਮੈਨ ਸਰਦਾਰ Sukhwinder Singh Bindra ਦੀ ਅਪੀਲ ਤੇ ਨਿੱਜੀ ਸਕੂਲਾਂ ਵੱਲੋਂ ਵਿਦਿਆਰਥੀਆਂ ਦੀ ਫੀਸ ਮੁਆਫ ਕਰਨ ਦੀ ਮੁਹਿੰਮ ਨਿਤ ਦਿਨ ਸਫਲਤਾ ਵੱਲ ਵਧ ਰਹੀ ਹੈ। ਇਸ ਮੁਹਿੰਮ ਨੂੰ ਵੱਖ-ਵੱਖ ਨਿੱਜੀ ਸਕੂਲਾਂ ਵੱਲੋਂ ਲਗਾਤਾਰ ਸਹਿਯੋਗ ਮਿਲ ਰਿਹਾ ਹੈ। ਹੁਣ ਤੱਕ ਇਕੱਲੇ ਸ਼ਹਿਰ Ludhiana ਵਿੱਚ 2500 ਤੋਂ ਵਧੇਰੇ ਵਿਦਿਆਰਥੀਆਂ ਦੀ 2 ਮਹੀਨੇ ਅਪ੍ਰੈਲ ਅਤੇ ਮਈ ਮਹੀਨੇ ਦੀ ਫੀਸ ਅਤੇ ਹੋਰ ਫੰਡ ਮੁਆਫ ਕਰਾਏ ਜਾ ਚੁੱਕੇ ਹਨ। ਅੱਜ ਇੱਕ ਹੋਰ ਨਿੱਜੀ school Red Rose Model Senior Secondary School ਨੇ ਆਪਣੇ ਸਾਰੇ 550 ਵਿਦਿਆਰਥੀਆਂ ਦੀ 2 ਮਹੀਨੇ ਦੀ ਫੀਸ ਮੁਆਫ ਕਰਨ ਦਾ ਐਲਾਨ ਕੀਤਾ ਹੈ। ਇੱਥੇ ਹੀ ਬਸ ਨਹੀਂ, ਸਕੂਲ ਨੇ ਸਾਰੇ ਵਿਦਿਆਰਥੀਆਂ ਦੀ ਸਾਲਾਨਾ ਦਾਖਲਾ ਫੀਸ ਅਤੇ ਹੋਰ ਫੰਡ ਵੀ ਸਾਰਾ ਸਾਲ ਲਈ ਮੁਆਫ ਕਰ ਦਿੱਤੇ ਹਨ। ਸਕੂਲ ਵੱਲੋਂ ਇਹ ਫੈਸਲਾ Punjab ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਮਿਸ਼ਨ ਫਤਿਹ ਅਤੇ ਚੇਅਰਮੈਨ ਸਰਦਾਰ ਬਿੰਦਰਾ ਦੀ ਅਪੀਲ ਤੇ ਕੀਤਾ ਹੈ। ਇਸ ਸੰਬੰਧੀ ਸਹਿਮਤੀ ਪੱਤਰ ਸਰਦਾਰ ਬਿੰਦਰਾ ਨੂੰ ਉਹਨਾਂ ਦੇ ਮਾਡਲ ਟਾਊਨ ਐਕਸਟੈਂਸ਼ਨ ਸਥਿਤ ਦਫ਼ਤਰ ਵਿਖੇ ਸੌਂਪਿਆ ਗਿਆ।
ਖੁਸ਼ੀ ਦੀ ਗੱਲ ਹੈ ਕਿ ਅੱਜ ਫਿਰ ਇੱਕ ਸਕੂਲ ਨੇ ਹੋਰ ਅੱਗੇ ਆਏ ਹਨ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਕਰੋਨਾ ਮਹਾਮਾਰੀ ਚੱਲ ਰਹੀ ਹੈ। ਇਸ ਮਹਾਮਾਰੀ ਦੇ ਵਿੱਚ ਹੁਣ ਇੱਕ ਹੋਰ ਸਕੂਲ ਸਾਡੇ ਸਾਹਮਣੇ ਆਏ ਹਨ, Red Rose Model Senior Secondary School। ਅੱਜ ਉਹਨਾਂ ਨੇ ਸਕੂਲ ਦੀ ਸਟਰੈਂਥ ਸੀ 550 ਬੱਚੇ। ਅੱਜ ਉਹਨਾਂ ਨੇ 550 ਬੱਚਿਆਂ ਦੀ ਫੀਸ ਮਾਫ ਕਰਤੀ ਹੈ ਅਪ੍ਰੈਲ ਅਤੇ ਮਈ ਦੀ 2020 ਦੀ, ਅਤੇ ਇਹਦੇ ਨਾਲ ਸੈਕੰਡਲੀ ਜਿਹੜੀ ਐਡਮਿਸ਼ਨ ਫੀਸ ਹੈ ਸਾਲ ਦੀ, ਉਹ ਵੀ ਮਾਫ ਕਰਤੀ ਹੈ। ਤੇ ਮੈਂ ਜਾਣਕਾਰੀ ਦੇਣਾ ਚਾਹਨਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜਿਹੜਾ ਪਹਿਲਾ ਸਕੂਲ ਸੀ, ਉਹ ਸੀ ਗਿਆਨ ਨਿਕੇਤਨ ਪਬਲਿਕ ਸਕੂਲ, ਜਿਨ੍ਹਾਂ ਨੇ 1000 ਬੱਚੇ ਦੀ ਫੀਸ ਮਾਫ ਕੀਤੀ ਸੀ। ਸੈਕਿੰਡ ਤੇ ਸੀਗਾ Red Rose Public Senior Secondary School, ਉਹਨਾਂ ਨੇ 950 ਬੱਚਿਆਂ ਦੀ ਕੀਤੀ ਸੀ। ਤੇ ਇਹਨਾਂ ਦੀ ਇੱਕ ਹੋਰ ਬ੍ਰਾਂਚ ਹੈ ਮਾਡਲ ਸੀਨੀਅਰ ਸੈਕੰਡਰੀ ਸਕੂਲ, ਇਹਨਾਂ ਨੇ 550 ਬੱਚਿਆਂ ਦੀ ਫੀਸ ਅੱਜ ਮਾਫ ਕੀਤੀ ਹੈ। ਸੋ ਟੋਟਲ ਕਮਸ ਟੂ 2500। ਸਾਡੀ ਬੋਰਡ ਦੀ ਅਪੀਲ ਤੇ, ਮੇਰੀ ਆਪ ਨਿੱਜੀ ਅਪੀਲ ਤੇ, ਮੈਂ ਸਾਰੇ ਸਕੂਲ ਨੂੰ ਅਪੀਲ ਕਰ ਰਿਹਾ ਔਰ ਬਾਰ-ਬਾਰ ਅਪੀਲ ਕਰ ਰਿਹਾ ਕਿ ਜੇ ਹੋ ਸਕਦਾ ਹੈ ਤੇ ਅਸੀਂ ਜ਼ਰੂਰ ਇਸ ਮਹਾਮਾਰੀ ਦੇ ਵਿੱਚ ਸਟੂਡੈਂਟਸ ਦੀ 2 ਮਹੀਨੇ ਦੀ ਫੀਸ ਮਾਫ ਕਰੀਏ, ਤਾਂ ਕਿ ਬੱਚਿਆਂ ਤੇ ਲੋਡ ਘੱਟ ਆਏ ਜਾਂ ਉਹਦੇ ਮਾਪਿਆਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੇ। ਸਾਡੇ ਆਨਰੇਬਲ ਸੀਐਮ ਸਾਹਿਬ ਨੇ ਮਿਸ਼ਨ ਫਤਿਹ ਕੀਤਾ ਹੈ ਚਾਲੂ। ਸਾਡਾ ਬੋਰਡ ਕਮਿਟਡ ਹੈ ਉਸ ਮਿਸ਼ਨ ਦੇ ਲਈ ਔਰ ਅਸੀਂ ਉਸ ਮਿਸ਼ਨ ਫਤਿਹ ਦੀਆਂ ਜੋ ਨੀਤੀਆਂ ਹੈ, ਉਹਨਾਂ ਨੂੰ ਡੋਰ ਟੂ ਡੋਰ ਸਾਰੇ ਯੂਥ ਤੱਕ ਲੈ ਕੇ ਜਾਵਾਂਗੇ। ਔਰ ਇਹ ਮਿਸ਼ਨ ਫਤਿਹ ਦੇ ਵਿੱਚ ਸਾਡਾ ਇੱਕ ਤੀਸਰਾ ਉਪਰਾਲਾ ਹੈ। ਮੈਂ ਬਹੁਤ ਧੰਨਵਾਦ ਕਰਦਾ ਇੱਦਾਂ ਦੇ ਇੰਸਟੀਟਿਊਸ਼ਨ ਜਿਹੜੇ ਇਸ ਟਾਈਮ ਦੇ ਵਿੱਚ ਅੱਗੇ ਆ ਰਹੇ ਹਨ। I think ਇਹ ਇੱਕ ਪ੍ਰੈਕਟੀਕਲ ਐਗਜ਼ਾਮਪਲ ਹੈ ਹਿਊਮੈਨਿਟੀ ਦੀ ਕਿ ਇਸ ਟਾਈਮ ਦੇ ਵਿੱਚ ਜਦ ਕਿ ਆਪਣੇ ਕੋਲ ਇੱਕ ਲਿਮਿਟਿਡ ਰਿਸੋਰਸਸ ਹੈ, ਇਹ ਲਿਮਿਟਿਡ ਰਿਸੋਰਸਸ ਦੇ ਵਿੱਚ ਆਪਾਂ ਇੰਨੇ ਉਪਰਾਲੇ ਕਰ ਰਹੇ ਹਾਂ।
ਸੋ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂ ਕਿ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਟੋਟਲ 2500 ਸਟੂਡੈਂਟਸ ਦੀ ਫੀਸ ਮਾਫ ਕੀਤੀ ਹੈ ਕੁਝ ਸਕੂਲਾਂ ਨੇ ਸਾਡੇ ਬੋਰਡ ਦੀ ਅਪੀਲ ਤੇ। ਤੇ ਉਹ 2500 ਸਟੂਡੈਂਟਸ ਨੂੰ I wanted to wish them best of luck with the best of everything in their life. Thank you.
ਉਹਨਾਂ ਹੋਰਨਾਂ ਵੱਡੇ ਨਿੱਜੀ ਸਕੂਲਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਮੁਸ਼ਕਿਲ ਘੜੀ ਵਿੱਚ ਵਿਦਿਆਰਥੀਆਂ ਦੀ ਫੀਸ ਮੁਆਫ ਕਰਨ। ਅੱਜ ਦੇ ਦੌਰ ਵਿੱਚ ਮੱਧਮ ਵਰਗ ਆਰਥਿਕ ਪੱਖੋਂ ਕਾਫੀ ਡਾਵਾਂ-ਡੋਲ ਹੈ। ਇਸ ਕਰਕੇ ਨਿੱਜੀ ਸਕੂਲਾਂ ਨੂੰ ਅਜਿਹੇ ਮਾਪਿਆਂ ਦਾ ਸਹਾਰਾ ਬਣਨਾ ਚਾਹੀਦਾ ਹੈ। ਇਸ ਮੌਕੇ ਉਹਨਾਂ ਕਈ ਵਿਦਿਆਰਥੀਆਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਅਤੇ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਸੂਬੇ ਵਿੱਚ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣੂ ਕਰਵਾਇਆ। Ludhiana ਤੋਂ ਬਲਵਿੰਦਰ ਸਿੰਘ ਦੀ ਰਿਪੋਰਟ, SMZ News.